ਜੀ, ਹੁਣ ਇਹ ਛੁਪਨ ਛੁਪਾਈ ਖੇਲਣ ਲੱਗਿਆ ਜਿੰਨ ਚ ਹਰਕੀਰਤ ਦੀ ਵਾਰੀ ਹੈ। ਹਰਕੀਰਤ, ਮੇਰੀ ਗੱਲ ਸੁਣ, ਵੀਹ ਤੱਕ ਗਿਣਨਾ, ਹੁਣ ਹੁਣ ਸਟਾਰਟ ਕਰੀ।
ਇਸ ਤੋਂ ਤੀਹ ਤੱਕ ਹੀ ਗਿਣ ਲਿਆ।
ਗਿਣ ਲਿਆ?
ਹੋਰ।
ਹੁਣ ਦੁਬਾਰਾ ਅਠਾਈ ਤੱਕ, ਅਠਾਈ ਤੱਕ। ਮੇਰੀ ਗੱਲ ਸੁਣ, ਜਦੋਂ ਤੂੰ ਅਠਾਈ ਤੱਕ ਗਿਣ ਲਿਆ, ਉਸ ਤੋਂ ਬਾਅਦ ਆਵੀਂ, ਠੀਕ ਹੈ? ਅਸੀਂ ਛੁਪਣ ਜਾਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਮੈਂ ਸਕੂਲੋਂ ਦੀ ਆ ਗਈ ਤੇ ਹੁਣ ਮੈਂ ਅੰਦਰ ਸਰ ਖਾਣ ਬੈਠ ਗਈ। ਮੰਮੀ ਨੇ ਵੈਸੇ ਕੜੀ ਵੀ ਬਣਾਈ ਸੀ ਪਕੌੜਿਆਂ ਵਾਲੀ। ਕਿਹਨੂੰ ਨਹੀਂ ਪਸੰਦ ਹੁੰਦੀ? ਮੈਨੂੰ ਨਹੀਂ ਹੁੰਦੀ ਉਹ ਪਸੰਦ, ਜਮਾਂ ਨਹੀਂ ਪਸੰਦ ਮੈਨੂੰ ਕੜੀ। ਮੈਂ ਮੈਂ ਮੰਮੀ ਨੇ ਸਵੇਰੇ ਪਨੀਰ ਬਣਾਇਆ ਸੀ, ਮੈਂ ਉਹੀ ਖਾਧੀ ਜਾਂਦੀ ਹਾਂ।
ਆਪਦਾ ਅੱਡਾ ਸਾਫ਼ ਕਰਨਾ। ਅੱਜ ਅਸੀਂ ਸੱਤ ਮਹੀਨੇ ਬਾਅਦ ਆਏ ਆ, ਠੀਕ ਹੈ ਜੀ। ਆਹ ਆਪਣਾ ਅੱਡਾ ਹੈ, ਇੱਥੇ ਕੰਮ ਚਲਾਵਾਂਗੇ। ਵਾਹਿਗੁਰੂ। ਮਿਸਤਰੀ ਸਾਹਿਬ ਜੀ ਆ ਗਏ, ਇੱਥੇ ਪਲਾਈ ਲਵਾਉਣੀ ਹੈ ਜੀ। ਡੇਢ ਫੁੱਟ ਚੌੜੀ, ਠੀਕ ਹੈ। ਲੰਬਾਈ ਦੇਖ ਲੈ ਕਿੰਨੀ ਹੈ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਸਕੂਟੀ ਹੋ ਗਈ ਖਰਾਬ, ਸਕੂਟੀ ਠੀਕ ਕਰਾਉਣ ਆ ਰਿਹਾ ਮੈਂ। ਦੇਖੋ ਕਿੰਨਾ ਟਾਈਮ ਲੱਗਦਾ, ਖੋਲ ਰਹੇ ਨੇ, ਖੁੱਲਣ ਦਾ ਟਾਈਮ ਲੱਗੂਗਾ। ਫਿਰ ਦੇਖੋ ਕਲੱਚ ਚੈੱਕ ਕਰਾਉਣਾ, ਸ਼ਾਇਦ ਕਲੱਚ ਹੋਰ ਲਿਆ ਕੇ ਕਲੱਚ ਪਲੇਟਾਂ ਪਾਣੀਆਂ ਪੈਣ। ਬੁਸ਼ ਖਰਾਬ। ਦਿਖਾਈ ਬਾਈ ਇਧਰ, ਹੱਥ ਦੇ ਹੱਥ ਨਾਲ ਹੀ ਦਿਖਾ ਦੇ। ਮੈਂ ਨਹੀਂ ਦੇਖਣਾ, ਮੈਂ ਤਾਂ ਦੇਖਣਾ ਹੈ। ਅੱਛਾ, ਹੁਣ ਨਹੀਂ ਹੈਗੀ ਚੱਲ ਬਿਲਕੁਲ ਵੀ, ਹਨਾ? ਪਹਿਲਾਂ ਤਾਂ ਨੱਚਦਾ ਸੀ ਯਾਰ ਇਹ, ਹਨਾ? ਚਲੋ ਯਾਰ, ਸਕੂਟੀ ਠੀਕ ਹੋ ਜੇ, ਹੋਰ ਕੀ ਚਾਹੀਦਾ ਆਪਾਂ ਨੂੰ। ਹਾਂ, ਆਹ ਵਿੱਚ ਕਿਵੇਂ ਲੱਗ ਰਿਹਾ ਕਰਨਾ।
ਅਸੀਂ ਆਏ ਆ ਛੱਤ ਤੇ।
ਹਾਂ ਹਾਂ।
ਗਲਾ ਖਰਾਬ ਹੋਇਆ ਪਿਆ। ਕੀ ਹੈ? ਇੱਥੇ ਕਿਵੇਂ, ਇੱਥੇ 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 ਕਿਵੇਂ ਆਏ ਪਿਓ? ਇੱਥੇ ਕਿ ਹਰਮਨ ਜੀ, ਇਸ ਛੱਤ ਇਸ ਛੱਤ ਤੇ ਹੋ ਤੁਸੀਂ। ਹਾਂ, ਇਸ ਛੱਤ, ਇਸ ਛੱਤ ਤੇ। ਉੱਧਰ ਹੋ ਜਾ, ਉੱਧਰ ਹੋ ਜਾ, ਸਾਡੀ ਛੱਤ ਹੈ। ਚੱਲ ਕਰ, ਤੂੰ ਵੀ ਚੱਲ।
ਤੁਹਾਡੀ ਛੱਤ ਹੈ?
ਸਾਡੀ ਛੱਤ ਹੈ।
ਉਹ ਜਿਹੜੀ ਪੌੜੀ ਹੈ ਨਾ, ਉਹ ਸਾਡੀ ਛੱਤ ਨਾਲ ਜੁਆਇਨ ਹੁੰਦੀ ਹੈ।
ਕੋਈ ਨਹੀਂ, ਠੀਕ ਹੈ, ਤੁਸੀਂ ਜਾਓ।
ਲਾਂਗਾ।
ਠੀਕ ਹੈ।
ਜਾਓ ਜਾਓ, ਤੁਸੀਂ ਜਾਓ।
ਇੱਕ
ਅਸੀਂ ਇੱਕ ਚੈਲੰਜ ਅਸੀਂ ਇੱਕ ਚੈਲੰਜ ਕਰਦੇ ਪਏ ਆ।
ਇੱਕ ਸ਼ਰਤ ਤੇ ਮੈਂ ਖੇਲਾਂਗਾ।
ਹਾਏ ਰੱਬਾ, ਇੱਕ ਸ਼ਰਤ ਤੇ ਖੇਲ ਲੂਗਾ, ਦੱਸ ਕੀ ਖੇਲ ਲੇਗਾ ਤੂੰ, ਦੱਸ?
ਤੈਨੂੰ ਨਹੀਂ, ਇਹ ਇੱਥੇ ਇੱਥੇ ਤੱਕ ਸਾਡੀ ਹੈ, ਉਹ ਬਾਕੀ ਤੇਰੀ ਹੈ।
ਹਾਂ, ਠੀਕ ਹੈ।
ਆ
ਚਲੋ ਜਾਓ ਹੁਣ ਤੁਸੀਂ, ਭੱਜੋ ਇੱਥੋਂ। ਕਿਉਂ ਨਹੀਂ ਬੰਦਾ ਤੇਰੇ, ਤੂੰ ਜਾ ਪਰਾਂ। ਹੁਣ ਅਸੀਂ ਖੇਲਦੇ ਪਏ, ਚੈਲੰਜ ਕਰਦੇ ਪਿਆ। ਆਹ ਵਾਲੀ ਛੱਤ ਸਾਡੀ ਹੈ, ਸਾਡੀ ਨਹੀਂ, ਸਾਡੀ ਹੈ, ਸਾਡੀ। ਤੇ ਆਹ ਵਾਲੀ ਛੱਤ ਉਹਨਾਂ ਦੀ ਹੈ, ਇਹਨਾਂ ਦੀ, ਇਹਨਾਂ ਦੀ, ਇਹਨਾਂ ਦੀ। ਮੈਂ ਇਹਨੂੰ ਬੋਲਿਆ ਸੀ ਮੇਰੀ ਟੀਮ ਚ ਆ, ਇਹਨੇ ਮੰਨਿਆ ਨਹੀਂ। ਹੁਣ ਆਪ ਬੰਦਰ ਬੰਦਰ ਬੋਲਣੀ।
ਮੰਦਰ ਕਿਉਂ ਬੋਲਾ?
ਇਹ ਸੰਜੋਗ ਬੋਲੀ ਜਾਂਦਾ ਹੈ ਵੀ ਮੈਂ ਹਰਮਨ ਦੀ ਟੀਮ ਜਾਣਾ। ਹਰਮਨ ਚਾਹੁੰਦਾ ਹੈ ਕੀ? ਮੇਰੇ ਕੋਲ ਕੋਈ ਨਹੀਂ ਆਣਾ ਚਾਹੁੰਦਾ।
ਐਟੀਟਿਊਡ ਐਟੀਟਿਊਡ ਕਿੰਗ ਹੈ ਇਹ।
ਪਤਾ ਕਿਉਂ? ਪਤਾ ਕਿਉਂ?
ਜਵਾਕ ਹੈ ਇਹ, ਪਰ ਮੇਰੀ ਟੀਮ 'ਚ ਨਹੀਂ ਆਂਦਾ ਪਿਆ ਸੀਗਾ ਇਹ ਜਵਾਕ।
ਕੁਛ ਨਹੀਂ ਹੁੰਦਾ, ਨਾ ਮਾਰੋ ਥੱਪੜ, ਮਾਰ ਮਾਰ ਛੱਲੀ ਕਰਤਾ ਵਿਚਾਰੇ ਨੂੰ।
ਛਿੱਲਦਾ ਕਿੱਧਰੋਂ ਛਿੱਲਿਆ? ਕਿੱਧਰੋਂ ਛਿੱਲਿਆ ਹੈ ਕਿਰਤ?
ਹਾਂ।
ਕਿੱਧਰੋਂ ਛਿੱਲਿਆ ਆਪਾਂ ਇਹਨੂੰ? ਐਵੇਂ ਹੀ ਬੋਲੀ ਜਾਂਦਾ ਹੈ। ਗਏ ਗਏ। ਉੱਧਰ ਹੀ ਜਾ। ਚਲੀਏ। ਕੋਈ ਕਰਤਾ ਥੱਪਾ ਹੋ ਗਿਆ ਕਿਰ, ਥੱਪਾ ਹੋ ਗਿਆ ਬਾਈ ਕਿਰ, ਥੱਪਾ ਹੋ ਗਿਆ। ਕਿਰਤ ਜੀ, ਦੁਬਾਰਾ ਵਾਰੀ ਹੈ ਤੁਹਾਡੀ, ਮੂੰਹ ਨਹੀਂ ਆਈ ਜਾਂਦਾ। ਇਹ ਕਿਰਤ ਜੀ, ਤੁਹਾ- ਤੁਹਾਡੀ ਦੁਬਾਰਾ ਵਾਰੀ ਹੈ। ਅੰਦਰ ਚੁ ਗਿਆ।
ਧੱਪਾ ਹੀ ਕਰ ਦਿੱਤਾ। ਮੈਂ ਧੱਪਾ ਹੀ ਕਰ ਦਿੱਤੀ। ਆਜਾ, ਧੱਪਾ ਕਰ ਦਿੱਤੀ, ਤੂੰ ਵੀ ਆਜਾ, ਕਰ ਦਿੱਤੀ।
ਧੱਪਾ ਕਰ ਦਿੱਤੀ। ਚਲੋ ਅਸੀਂ ਵੀ ਕਰ ਦਿੰਦੇ ਆ ਫਿਰ ਧੱਪਾ। ਹੋ ਗਈ ਧੱਪਾ। ਇੱਥੇ ਡਿਨਰ ਚੱਲ ਰਿਹਾ ਰਾਤ ਦਾ। ਅੱਜ ਬਣੀ ਹੈ ਕੜੀ, ਕੜੀ ਪਕੌੜਾ, ਜਿਹੜਾ ਕਿ ਮੈਨੂੰ ਪਸੰਦ ਨਹੀਂ। ਦੁਪਹਿਰ ਦੀ ਕੁਛ ਵੀ ਹੋਵੇ ਹੈਗੀ ਹੈ। ਇਸ ਤੋਂ ਬਾਅਦ ਫਿਰ ਮੈਂ ਖਾਊਂਗੀ। ਹੁਣ ਕੋਈ ਐ ਨਾ ਬੋਲੇ ਮੈਂ ਪਹਿਲੇ ਖਾ ਲਈ ਸੀ, ਠੀਕ ਹੈ?
ਖਾ ਲਈ ਸੀ।
ਹੁਣ ਡੈਡੀ ਜੀ ਇੱਦਾਂ ਹੀ ਕਰਦੇ ਪਏ ਇੱਥੇ। ਡੈਡੀ ਜੀ, ਸਿਰਫ ਦਹੀਂ ਨਾਲ ਰੋਟੀ ਖਾਵਾ, ਕੜੀ ਵੀ, ਪਕੌੜਾ ਵੀ ਪਿਆ, ਕੜੀ ਪਕੌੜਾ।
ਉਹ ਵੀ ਲਿਆ ਦੇਣੀ।
ਚਲ ਡੈਡੀ ਨੂੰ ਦੇਣੇ ਕੜੀ ਪਕੌੜਾ ਵੀ। ਆ ਲਓ ਜੀ ਡੈਡੀ ਜੀ।
ਦਹੀਂ ਤਾਂ ਮੈਂ ਤਾਂ ਲਿਆ ਨਾ, ਦਹੀਂ ਠੰਡੀ ਹੁੰਦੀ ਹੈ, ਸਹੀ ਹੁੰਦੀ
ਅਸੀਂ ਤਾਂ ਖਾ ਲਈ ਪਹਿਲੇ, ਹੁਣ ਅਸੀਂ ਕੀ ਕਰੀਏ?
ਹੈ। ਮੈਂ ਉੱਥੇ ਲੇਟ ਹੋ ਜਾਣਾ ਸ਼ਾਮ ਨੂੰ।
ਚਲੋ, ਡੈਡੀ ਦਾ ਆਉਣ ਦਾ ਟਾਈਮ ਹੀ ਹੈਗਾ ਵੈਸੇ ਤਾਂ ਜੀ। ਹੁਣ ਆਪਾਂ ਇਸ ਵਲੋਗ ਨੂੰ ਕਰਦੇ ਐਂਡ। ਜੇ ਤੁਹਾਨੂੰ ਪਸੰਦ ਆਵੇ ਤਾਂ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਜੀ next vlog. Thank you for watching, bye.